ਮੈਨੂੰ ਕੰਦਾ ਮੰਮੀ ਮੈਂ ਠੀਕ ਠਾਕ ਆ ਮੰਮੀ ਮੈਂ ਠੀਕ ਠਾਕ ਆ ਹੋਰ ਮੈਨੂੰ ਕੁਛ ਨਹੀਂ ਬੋਲਿਆ ਪਰ ਫੋਨ ਕੱਟ ੜਿਆ ਦੋ ਤਿੰਨ ਗੱਲਾਂ ਕੀਤੀ ਮੈਂ ਨਾ ਨਹੀਂ ਕਰਮ ਨਾ ਨਹੀਂ ਆ ਕਹਿੰਦਾ ਮੰਮੀ ਮੈਂ ਪਰਸਾਂ ਤੋਂ ਬਾਅਦ ਚਾਹਣਾ ਮੈਂ ਮਿਸਤਰੀ ਲਾ ਬੜੋ ਮਿਸਤਰੀ ਵੀ ਲਾ ਬੜਿਆ ਕੱਲ੍ਹ ਹੀ ਮਿਸਤਰੀ ਵੀ ਲਾ ਬੜਿਆ ਕੱਲ੍ਹ ਹੀ ਉਹ ਨੂੰ ਬਾਹਰ ਲੈ ਕੇ ਚੱਲ ਗਿਆ ਤੇ ਦੂਜੇ ਜਮਾਨ ਨੂੰ ਆਂਦਾ ਭੈਣ ਮਾਈ ਨੂੰ ਮੰਮੀ ਦੇ ਲਾ ਕੇ ਘਰੋ ਜਾ ਜੇ ਦੇਖ ਨਾ ਪਏ ਤੇ ਬਾਹਰ ਖੜ ਕੇ ਤੇ ਫਿਰ ਹੁਣ ਮੈਨੂੰ ਆਣਾ ਦੱਸਿਆ ਵੀ ਇਦਾਂ ਦਾ ਪਤਨ ਡੇਬਿਆ ਤੇ ਮੈਨੂੰ ਕਹਿੰਦਾ ਮੰਮੀ ਮੈਂ ਠੀਕ ਠਾਕ ਆ ਮੈਂ ਮੈਂ ਠੀਕ ਠਾਕ ਆ ਔਰ ਮੈਨੂੰ ਕੁਛ ਨਹੀਂ ਬੋਲਿਆ ਫਿਰ ਉਹ ਫੋਨ ਕੱਟ ੜਿਆ ਦੋ ਤਿੰਨ ਕਲਾਂ ਕਿਥੋਂ ਕਰਨਾ ਬੱਚੇ ਮੇਰੇ ਮੈਂ ਕਹਿੰਦਾ ਬਾਜ ਮੈਂ ਲਾਨਾ ਆ ਫੋਨ ਮੰਮੀ ਮੈਂ ਠੀਕ ਆ ਪੁੱਤ ਫਿਰ ਉਹ ਗੱਲ ਮੇਰੀ ਹੋਈ ਪਰ ਸੋ ਸ਼ਾਮੇ ਗੱਲ ਹੋਈ ਹਗੀ ਹਾਂ ਤਿਆਰੀਆਂ ਬਣਾਉਣ ਲਈ ਘਰ ਬਣਾਉਂਦੇ ਹਾਂ ਕਹਿੰਦਾ ਮੰਮੀ ਮੈਂ ਪਰਸਾਂ ਤੋਂ ਬਾਅਦ ਚਾਹਣਾ ਮੈਂ ਇਸਤਰੀ ਲੱਬੜੋ ਇਸਤਰੀ ਵੀ ਲੱਬੜਿਆ ਕੱਲ੍ਹ ਅਹੀਂ ਇਸਤਰੀ ਵੀ ਲੱਬੜਿਆ ਕੱਲ੍ਹ ਅਹੀਂ ਪਤਾ ਹੈ ਮੇਰੇ ਬੱਚੇ ਇਸਤਰੀ ਲੱਬਣਾ ਮੇਰੇ ਬੱਚਾ ਚੱਲ ਜਣਾ ਆ ਲੱਗੇ ਇਹ ਘ੍ਰੀਮਨ ਕੱਲ ਸ਼ਾਮ ਦੇ ਟਾਈਮ ਘਰ ਪਤਾ ਲੱਗਦਾ ਹੈ ਵੀ ਆ ਘਟਨਾ ਵਾਪਰ ਗਈ ਹੈ ਯੂਨਿਟ ਤੋਂ ਜਵਾਨ ਜਿਹੜੇ ਉਹ ਰੋਜ਼ ਇੱਥੇ ਘਰ ਪੋਛਦੇ ਉਹਨਾਂ ਨੇ ਆ ਕੇ ਦੱਸਿਆ ਤੁਹਾਡਾ ਬੀਤਾ ਜਿਹੜਾ ਐ ਐਸਐਸਟੀਕੇ ਨਾਲ ਹੋ ਗਿਆ ਇੱਕ ਬੜੀ ਮੰਦਪਾ ਕੀ ਘਟਨਾ ਹੈ ਬੜੀ ਦੁਖਦਾਈ ਘਟਨਾ ਜਿੰਨੂੰ ਸੁਣ ਕੇ ਮਤਲਬ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਉਹ ਦੌੜ ਗਈ ਹੈ ਕਿਉਂਕਿ ਦਿਲਜੀਤ ਸਿੰਘ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀਗਾ ਤੁਸੀਂ ਘਰ ਦੇ ਹਾਲਾਤ ਉਹ ਦੇਖ ਰਹੇ ਹੋ ਪਰ ਉਹ ਟਲੋਂ ਸਾਲ ਨੌਕਰੀ ਤੋਂ ਬਾਅਦ ਕੁਝ ਪੈਸੇ ਉਹਨੇ ਇਕੱਠੇ ਕੀਤੇ ਅਤੇ ਹੁਣ ਉਹ ਆਪਣਾ ਘਰ ਬਣਾਉਣ ਦੀ ਤਿਆਰੀ ਦੇ ਵਿੱਚ ਸੀ ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਨੀਹਾਂ ਭਰੀਆਂ ਹੋਈਆਂ ਨੇ ਇਟ ਬਗੈਰਾ ਛੁੱਟੀ ਹੋਈ ਹੈ ਉਹਨੇ ਸਾਰੀ ਉਹ ਕਰ ਵੀ ਇਹੀ ਫੋਨ ਕਰਦਾ ਸੀ ਵੀ ਮੰਮੀ ਅਪੀ ਨੂੰ ਡੈਡੀ ਨੂੰ ਕਿ ਮੈਂ ਪਾਪਾ ਬਸ ਬਰਸਾਤਾ ਖਤਮ ਹੋ ਗਿਆ ਤੇ ਛੁੱਟੀ ਆ ਰਿਹਾ ਆ ਕੇ ਫਿਰ ਆਪਣਾ ਨਵਾਂ ਘਰ ਜਿਹੜਾ ਉਹ ਬਣਾਵਾਂਗਾ ਮਤਲਬ ਬੜਾ ਹੀ ਦਲੇਰ ਹਿੰਤੀ ਔਰ ਸੂਝਵਾਨ ਬੱਚਾ ਸੀਗਾ ਮਤਲਬ ਪਰਿਵਾਰ ਨੂੰ ਅੱਗੇ ਲੈ ਕੇ ਤੁਰਨ ਵਾਲਾ ਸੀ ਇਹ ਦੋ ਭਰਾ ਔਰ ਦੋ ਭੈਣਾਂ ਨੇ ਵੱਡਾ ਬ੍ਰਦਰ ਇਹਨਾਂ ਦਾ ਜਿਹੜਾ ਉਹ ਨੌਕਰੀ ਪੇਸ਼ਾ ਕੋਈ ਨਹੀਂ ਆ ਵਿਹਲਾ ਸੀਗਾ ਤੇ ਉਹ ਦੁਬਈ ਦੇ ਵਿੱਚ ਕਿਸੇ ਪ੍ਰਾਈਵੇਟ ਫਰਮ ਦੇ ਵਿੱਚ ਮੈਂ ਤੇ ਇਹੀ ਗਾਂਗਾ ਨੌਕਰੀ ਕੀਤੀ ਉਹ ਧੱਕੇ ਖਾ ਰਿਹਾ ਉੱਥੇ ਆਪਣੇ ਆਪ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ ਅਗਰ ਸਰਕਾਰੀ ਜਾਦ ਹੋਈ ਸੈਟ ਸੀ ਤੇ ਇਹ ਪਰਮਾਤਮਾ ਨੇ ਆਪਾ ਨਾ ਵਰਦਾਇਆ ਕਿ ਪਰਿਵਾਰ ਨੂੰ ਇੱਕ ਬੜੀ ਵੱਡੀ ਸੱਟ ਜਿਹੜੀ ਹੈ ਉਹ ਵੱਜੀ ਹੈ ਕਿ ਕਿ ਇਹਨਾਂ ਨੂੰ ਪੈਰਾਂ ਤੇ ਸਟੈਂਡ ਕਰਨ ਲਈ ਹੁਣ ਪਤਾ ਨਹੀਂ ਕਿੰਨਾ ਸਮਾਂ ਹੋਰ ਲੱਗੇਗਾ ਉਹ ਬੱਚੇ ਨੂੰ ਦੁਬਈ ਵਾਲੇ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹੈ ਉਹਦੇ ਕੋਲ ਅੱਜ ਫੌਟਸ ਦਾ ਹੈ ਜਾਂ ਨਹੀਂ ਇਸ ਘਟਨਾ ਨੂੰ ਜਾਣ ਕੇ ਪੂਰੇ ਇਲਾਕੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਮਤਲਬ ਇਸ ਚੀਜ਼ ਬਾਰੇ ਕਦੀ ਕੋਈ ਸੋਚਦਾ ਵੀ ਨਹੀਂ ਸੀ ਸੋਚ ਸਕਦਾ ਹੀ ਨਹੀਂ ਸੀ ਕਿਉਂਕਿ ਇੰਨਾ ਹਿੰਮਤੀ ਮਲਾਪੜਾ ਸੁਭਾਅ ਦਾ ਉਹ ਬੱਚਾ ਸੀਗਾ ਮੈਂ ਮਤਲਬ ਆਪਣੇ ਵੱਲੋਂ ਇੱਕ ਸਰਕਾਰ ਤੋਂ ਮੰਗ ਰੱਖਣੀ ਚਾਹੁੰਦਾ ਕਿ ਘਰ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਬੇਟਾ ਇਹ ਦਿਲਜੀਤ ਤੋਂ ਵੱਡਾ 1.5 ਸਾਲ ਉਹਦੀ ਕਿਤੇ ਨੌਕਰੀ ਦਾ ਕੋਈ ਜਿਹੜਾ ਉਹ ਸਟੇਟ ਸਰਕਾਰ ਜਿਹੜੀ ਹੈ ਸਾਡੀ ਮਾਨ ਸਰਕਾਰ ਹੈ ਉਹ ਦਾ ਕੋਈ ਸਰਵਿਸ ਦਾ ਜਿਹੜਾ ਉਹ ਹੱਲ ਕਰੇ ਤਾਂ ਜੋ ਇਹ ਪਰਿਵਾਰ ਹੈ ਆਪਣੇ ਆਉਣ ਵਾਲੇ ਸਮੇਂ ਨੂੰ ਇੱਕ ਬਿਹਤਰ ਤਰੀਕੇ ਦੇ ਨਾਲ ਬਿਤਾ ਸਕੇ। ਅਸੀਂ ਸੜਕ ਤਿੰਨ ਬੇ ਨਾਲ ਪਤਾ ਲਗਾ ਸਰ ਇਹ। ਇੱਥੋਂ ਪਠਾਨਕੋਟੋਂ ਜੁਹਣ ਆਏ ਸੀ ਤਾਂ ਉਹਨਾਂ ਆਣ ਕੇ ਤੇ ਪੁੱਛਿਆ ਸ਼ੇਰ ਸਿੰਘ ਦਾ ਘਰ ਕਿਹੜਾ। ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਗੱਲ ਮੈਂ ਉਹਨਾਂ ਤੋਂ ਦੋ ਵਾਰ ਦੋ ਚਾਰ ਵਾਰੇ ਪੁੱਛਿਆ ਮਹਾਪਾ ਜੀ ਆਏ ਕਿਹੜੇ ਪਿੰਡੋਂ। ਉਹਨਾਂ ਐਨੀ ਗੱਲ ਨਹੀਂ ਦੱਸੀ ਉਹਨਾਂ ਤੇ ਮੈਨੂੰ ਬਾਹਰ ਲੈ ਕੇ ਚੱਲ ਗਏ ਤੇ ਦੂਜੇ ਜੁਆਨ ਨੂੰ ਆਂਦਾ ਵੀ ਹਣ ਬਾਈ ਨੂੰ ਮੰਮੀ ਦੇ ਲਾ ਕੇ ਖਲੋ ਜਾ। ਇਹ ਦੇਖ ਨਾ ਭਏ। ਤੇ ਬਾਹਰ ਖੜ ਕੇ ਤੇ ਫਿਰ ਉਹਨੇ ਮੈਨੂੰ ਆਣਾ ਦੱਸਿਆ ਵੀ ਇਦਾਂ ਦਾ ਪੱਥਰ ਡੇਬਿਆ ਤੇ ਹਲੇ ਤਾਂ ਦੇ ਹੋ ਹਸਪੀਟਲ ਖੜਿਆ। ਤੇ ਫਿਰ ਦੂਜਾ ਆਂਦਾ ਵੀ ਨਹੀਂ ਮੈਂ ਡੈਡੀ ਨੂੰ ਪੂਰੀ ਗੱਲ ਸਹੀ ਗੱਲ ਦੱਸੋ। ਉਹਨਾਂ ਦੱਸਿਆ ਵੀ ਇਦਾਂ ਦਾ ਉਹ ਤਾਂ ਗੱਲ ਕੀ ਉਹ ਤੇ ਡੈਡ ਹੋ ਗਿਆ। ਤੇ ਇੱਕ ਦੂਜਾ ਜੁਆਨ ਹੋਰ ਵੀ ਡੈਡ ਹੋ ਗਿਆ ਤੇ ਜਿਹੜੇ ਦੂਜੇ ਮਗਰ ਹੀ ਉਹਨਾਂ ਨੂੰ ਹਸਪੀਟਲ ਖੜਿਆ ਉਹਨਾਂ। ਤੇ ਉਹਨਾਂ ਦੇ ਲੱਤਾਂ ਟੁੱਟੀਆਂ ਮੈਰ ਲਿਆਂਦੀ। ਉਹ 3 ਮਹੀਨੇ ਹੋ ਗਏ ਨਾ ਵਿੱਚੋਂ 4 ਤਰੀਕ ਨੂੰ ਗਿਆ ਤੇ ਤਿੰਨ ਮਹੀਨੇ ਆ 4 ਤਰੀਕ ਨੂੰ ਤਿੰਨ ਮਹੀਨੇ ਪੂਰੀ ਹੋ ਜਣੇ। ਮੇਰੇ ਨਾਲ 4-5 ਦਿਨ ਹੋ ਬੁੱਧਣ ਕਰ ਲਿਓ ਮम्मी ਆਪਣੀ ਪਰਸੋਂ ਗੱਲ ਹੋਈ ਹੈ। ਪਰ ਮੈਂ ਘਰ ਮੈਂ ਬਣਾਉਣ ਦੀ ਤਿਆਰੀਆਂ ਚ ਆਂਦਾ ਇਹ ਮਿਸਤਰੀ ਡਾੜੀ ਲਾ ਲਾ ਭੜੋ ਤੇ ਮੈਂ ਮਿਸਤਰੀ ਲਭਾਂਗੇ। ਤੇ ਮਿਸਤਰੀ ਲਭਿਆ ਤੇ ਉਹਨੂੰ ਮੈਂ ਵੀ ਕੱਲ ਕੱਲ ਨੂੰ ਮੈਂ ਹਬਿੰਦ ਆਪਣਾ ਫੋਨ ਤੇਰੇ ਤੋਂ ਬੈਲ ਮਾਰਨਾ। ਤੇ ਇਹ ਫਿਰ ਮੈਂ ਕਰ ਕੁੜੀ ਵੱਡੀ ਆਈ ਦੀ ਉਹਨੂੰ ਆਖਿਆ ਮੈਂ ਉਹਦਾ ਮਨਬਰ ਲਿਆਂਦਾ ਤੇ ਇਹ ਵੇ ਉਹਨੂੰ ਫੈਂਟ ਕਰਦੀ ਵੰਦੀਪ ਕਰਦਾਂਗੇ ਤਾਂ ਉਹਨਾਂ ਚਰ ਨੂੰ ਵਜੇ ਕੋਈ ਨੇ ਘਰੇ ਹੈ ਜੇ ਜਾਣਾ ਸੀ ਤੇ ਉਹਨਾਂ ਚਰ ਨੂੰ ਗੱਲ ਕੀਤੀ ਪਿਆ ਪਾਣਾ ਬਰਤ ਕੇ ਜਲੇ ਹੁਣ ਆ ਆਤਾ ਤੇ ਫਿਰ ਤੇ ਸੁੱਧ ਪੁੱਤ ਕੋਈ ਨੇਰੀ ਨਾਂ ਦੇ ਉਹਦਾ ਨਾਂ ਤੇ ਲਾ ਕੋਟੇ ਖੜਦਾ ਨਾਂ ਲੱਥਾ ਛੱਡੇ ਕਰਦੀਆਂ ਨੇ